ਚੈੱਕ ਕਰਨ ਤੁਸੀਂ ਬਾਹਰ ਕਿਉਂ ਚੈੱਕ ਕਰਾ ਰਹੇ ਹੋ? ਅੰਦਰ ਚੈੱਕ ਕਰਨ ਦਿਓ।
ਨਹੀਂ ਨਹੀਂ ਵੋਟ ਹੋ ਜਾਊਗਾ। ਅਸੀਂ ਦੋ ਕੈਂਡੀਡੇਟ ਆਇਡੈਂਟੀਫਾਈ ਕਰ ਦਾਂਗੇ, ਸਾਡਾ ਵੋਟਰ ਹੈ।
ਸਾਰਾ
ਅਸੀਂ
ਹਾਂ, ਇਹ ਕਹਿੰਦੇ ਨਾ ਵੋਟ ਨਹੀਂ ਹੈ, ਮ- ਨਾ ਜਾਣ ਦੇਣਾ। ਡੀਪੀ ਜੀ ਕਹਿ ਦੇਣਾ ਵੋਟ ਨਹੀਂ। ਹਾਂ
ਵੋਟ ਨਹੀਂ ਹੈ ਹਾਜ਼ਰ।
ਹਾਂ ਹਾਂ ਇਹ ਕਹਿ ਦੇਣਾ ਵੋਟ ਨਹੀਂ ਹੈ, ਫਿਰ ਨਾ ਜਾਣ ਦੇਣਾ। ਐਵੇਂ ਰੋਕੋ ਨਾ ਨਾ। ਹਾਂ, ਕੈਂਡੀਡੇਟ ਕਹਿ ਦੇਵੇ ਨਹੀਂ ਹੈ ਵੋਟ, ਬਿਲਕੁਲ ਨਾ ਜਾਣ ਦੇਣਾ।
ਰੋਕਿਆ ਜਾ ਰਿਹਾ, ਪਹਿਲੇ ਵਾਰ ਰੋਕਿਆ ਜਾ ਰਿਹਾ, ਮੈਨੂੰ ਰੋਕਿਆ ਗਿਆ ਸੀ, ਮੈਂ ਸਾਹਮਣੇ ਪਹਿਲੀ ਵਾਰ ਰੋਕਿਆ ਅੱਜ। ਭਾਈ ਸਾਹਿਬ, ਮੇਰਾ ਲਓ ਇੰਟਰਵਿਊ। ਸਭ ਦੇ ਸਾਹਮਣੇ ਮੈਂ ਰੋਕਿਆ, ਜਿਹੜੇ ਥਾਣੇ ਲੈ ਕੇ ਚੱਲਦੇ ਆ ਤੁਸੀਂ ਗਿਆਰਾਂ ਵਜੇ ਤੋਂ ਬਾਅਦ ਵੋਟਾਂ।
ਇਹਨੂੰ ਕਿਹਾ ਸਰ, ਤੁਸੀਂ ਕਿ ਚਾਰ ਥਾਣੇ ਬਿਠਾਣੇ ਤੁਹਾਨੂੰ ਜਾ ਕੇ, ਮਤਲਬ ਇਹ VOTING ਹੋ ਰਹੀ ਹੈ, ਕੀ ਹੋ ਰਿਹਾ ਹੈ?
ਗਿਆਰਾਂ ਵਜੇ ਇਹ ਵੋਟਾਂ ਰੁਕੇ ਨਹੀਂ ਵੀ ਜਿੱਤ ਲੋ ਕਿਸੇ ਆ ਹੁਣ ਇਹੀ ਕੰਮ ਚੱਲਣੇ ਆ, ਬਾਕੀ ਗਿਆ।
ਹੈਗੀਆਂ ਨੇ।
ਆਓ ਆਓ।
ਕੋਈ ਗੱਲ ਨਹੀਂ।
ਕੀ ਗੱਲ ਹੋ ਗਈ ਮੁਕੇਸ਼ ਜੀ, ਕੀ ਗੱਲ?
ਮੈਨੂੰ ਕਿਹਾ ਇਹਨਾਂ ਨੇ ਕਿ ਵੋਟਾਂ ਗਿਆਰਾਂ ਵਜੇ ਤੋਂ ਬਾਅਦ ਹੈਗੇ, ਤੁਸੀਂ ਘਰ ਘਰ ਚਲੇ ਜਾਓ, ਨਹੀਂ ਤਾਂ ਥਾਣੇ ਲੈ ਚੱਲਦੇ ਆ। ਥਾਣੇ ਲੈ ਚੱਲਦੇ, ਰੋਟੀ ਪਾਣੀ ਉੱਥੇ ਮਿਲੇ, ਉੱਥੇ ਅੱਗੇ ਬੈਠਣਾ ਉੱਥੇ।
ਨਹੀਂ, ਉਸ ਤੋਂ ਪਹਿਲਾਂ ਤਾਂ ਸੋਲਾਂ ਵੋਟਾਂ ਪੈ ਚੁੱਕੀਆਂ ਸੀਗੀਆਂ ਜੀ।
ਤੇ ਪੈ ਚੁੱਕੇ, ਕਹਿੰਦੇ ਵੋਟਾਂ 'ਚ ਹੈ ਹੀ ਨਹੀਂ ਹੈ।
ਤੁਸੀਂ ਕੀ ਕਹਿਣਾ ਚਾਹੋਗੇ ਰਜਿੰਦਰ ਰਾਜਾ ਜੀ, ਇਹ ਜੋ
ਕੁਝ ਨਹੀਂ, ਮੈਂ ਤਾਂ ਅਜੇ ਐਂਟਰ ਕਰ ਮੈਂ ਤਾਂ ਅਜੇ ਐਂਟਰ ਕਰ ਰਿਹਾ, ਮੈਨੂੰ ਪਤਾ ਨਹੀਂ ਇਸ਼ੂ ਕੀ ਆ।
ਤੇ ਮੈਂ ਕਿਤੇ ਵੱਲੋਂ ਲੈ ਕੇ ਆਇਆ, ਮੈਂ ਕਿਹਾ ਕੀ ਸਿਸਟਮ ਹੈ?
ਕੈਂਡੀਡੇਟ ਨਾ ਕਰੇ ਫਿਰ ਨਾ ਜਾਣ। ਮੈਂ ਕੈਂਡੀਡੇਟ ਆਇਡੈਂਟੀਫਾਈ ਕਰੇ ਤਾਂ ਅੰਦਰ ਆਉਣ ਦੇਣਾ, ਨਹੀਂ ਤਾਂ ਨਾ ਆਉਣ ਦੇਣਾ। ਹਾਂ, ਮੈਂ ਤਾਂ
ਕਰਨੇ ਹਰਜ ਵੀ ਕਿਆ ਵੈਸੇ
ਅੱਲਾ ਆਧਾਰ ਕਾਰਡ ਦੇ ਕੇ ਬਾਅਦ ਕਹਿੰਦੀ
ਹਾਂ, ਮੈਂਬਰ ਹੈ ਮੈਂ ਕਿਹਾ।
ਜਾਓ ਜਾਓ, ਪਾਓ ਵੋਟ, ਪਾਓ ਪਾਓ ਵੋਟ ਦੀ।
ਅੱਜ ਰਾਜਪੁਰਾ ਰੋਟਰੀ ਕਲੱਬ ਵਿਖੇ ਰੋਟਰੀ ਕਲੱਬ ਦੇ ਦੋ ਹਜ਼ਾਰ ਚੌਵੀ ਅਤੇ ਪੱਚੀ ਦੇ ਲਈ ਨਵੇਂ ਪ੍ਰਧਾਨ ਦੀ ਚੋਣ ਰੱਖੀ ਗਈ, ਜਿਸ ਦੇ ਵਿੱਚ ਚੋਣ ਅਧਿਕਾਰੀ ਜੋਗਿੰਦਰ ਬੰਸਲ ਨੇ ਦੱਸਿਆ ਕਿ ਇਸ ਵਾਰ ਤਿੰਨ ਉਮੀਦਵਾਰ ਚੋਣ ਦੇ ਵਿੱਚ ਖੜੇ ਨੇ। ਪਹਿਲਾ ਉਮੀਦਵਾਰ ਪਵਨ ਕੁਮਾਰ ਪਿੰਕਾ, ਜਿਸ ਨੂੰ ਕਿ ਇੱਕ ਵੋਟ ਪਈ ਹੈ, ਅਤੇ ਦੂਸਰਾ ਸੰਦੀਪ ਗੁਡਵਾਨੀ, ਜਿਸ ਨੂੰ ਕਿ ਪਚਾਨਵੇਂ ਵੋਟਾਂ ਪਈਆਂ, ਅਤੇ ਤੀਸਰਾ ਐਡਵੋਕੇਟ ਸੁਮਿਤ ਮਹਿਤਾ, ਜਿਸ ਨੂੰ ਕਿ ਉਣਾਨਵੇਂ ਵੋਟਾਂ ਪਈਆਂ ਨੇ, ਜਦਕਿ ਕੁੱਲ ਇੱਕ ਸੌ ਪਚਾਸੀ ਵੋਟਾਂ ਸਨ। ਇੱਥੇ ਦੱਸਣ ਵਾਲੀ ਗੱਲ ਇਹ ਆ ਕਿ ਪਵਨ ਕੁਮਾਰ ਪਿੰਕਾ ਨੇ ਇੱਕ ਰਾਤ ਪਹਿਲਾਂ ਆਪਣਾ ਸਮਰਥਨ ਐਡਵੋਕੇਟ ਸੁਮਿਤ ਮਹਿਤਾ ਨੂੰ ਦੇ ਦਿੱਤਾ ਸੀ। ਉਹਨਾਂ ਕਿਹਾ ਕਿ ਸੰਦੀਪ ਗੁਡਵਾਨੀ ਛੇ ਵੋਟਾਂ ਦੇ ਨਾਲ ਜੇਤੂ ਹੋ ਗਏ। ਇਸ ਮੌਕੇ ਨਵੇਂ ਪ੍ਰਧਾਨ ਚੁਣੇ ਗਏ ਸੰਦੀਪ ਗੁਡਵਾਨੀ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੀ ਪ੍ਰਧਾਨਗੀ ਦੇ ਦੌਰਾਨ ਕਲੱਬ ਦੀ ਬਿਹਤਰੀ ਦੇ ਲਈ ਵੱਧ ਤੋਂ ਵੱਧ ਸਮਾਜ ਸੇਵੀ ਕੰਮ ਕਰਨਗੇ। ਉੱਥੇ ਹੀ ਉਹਨਾਂ ਨੇ ਵਿਧਾਇਕਾ ਨੀਨਾ ਮਿੱਤਲ ਅਤੇ ਰੋਟਰੀ ਕਲੱਬ ਦੇ ਮੈਂਬਰਾਂ ਦਾ ਧੰਨਵਾਦ ਕੀਤਾ। ਅੱਜ ਇੱਥੇ ਵੇਖਣ ਵਾਲੀ ਗੱਲ ਇਹ ਵੀ ਰਹੀ ਆ ਕਿ ਸਵੇਰੇ ਕੁਝ ਥੋੜੀ ਗਰਮਾ ਗਰਮੀ ਵੀ ਦੇਖਣ ਨੂੰ ਮਿਲੀ ਹੈ ਅਤੇ ਜਿਸ ਦੇ ਵਿੱਚ ਕੁਝ ਮੈਂਬਰਾਂ ਦੇ ਵੱਲੋਂ ਉਹਨਾਂ ਦੇ ਨਾਲ ਧੱਕਾ ਕਰਨ ਦੇ ਆਰੋਪ ਲਗਾਏ ਗਏ। ਪਹਿਲਾਂ ਤੁਹਾਨੂੰ ਉਹ ਵੀਡੀਓ ਵਿਖਾਉਂਦੇ ਹਾਂ, ਜਿਸ ਦੇ ਵਿੱਚ ਸਵੇਰੇ ਥੋੜੀ ਗਰਮਾ ਗਰਮੀ ਵੇਖਣ ਨੂੰ ਮਿਲੀ ਹੈ।
ਚੈੱਕ ਕਰਨ ਤੁਸੀਂ ਬਾਹਰ ਕਿਉਂ ਚੈੱਕ ਕਰਾ ਰਹੇ ਹੋ? ਅੰਦਰ ਚੈੱਕ ਕਰਨ ਦਿਓ।
ਨਹੀਂ ਨਹੀਂ, ਵੋਟ ਹੋ ਜਾਊਗਾ। ਅਸੀਂ ਦੋ ਕੈਂਡੀਡੇਟ ਆਇਡੈਂਟੀਫਾਈ ਕਰ ਦਾਂਗੇ, ਸਾਡਾ ਵੋਟਰ ਹੈ
ਸਾਰਾ ਵੋਟਰ।
ਅਸੀਂ ਇਹਨਾਂ
ਹਾਂ, ਇਹ ਕਹਿੰਦੇ ਨਾ ਵੋਟ ਨਹੀਂ ਹੈ, ਮ- ਨਾ ਜਾਣ ਦੇਣਾ। ਡੀਪੀ ਜੀ ਕਹਿ ਦੇਣਾ ਵੋਟ ਨਹੀਂ। ਹਾਂ
ਵੋਟ ਨਹੀਂ ਹੈ ਹਾਜ਼ਰ।
ਹਾਂ ਹਾਂ ਇਹ ਕਹਿ ਦੇਣਾ ਵੋਟ ਨਹੀਂ ਹੈ, ਫਿਰ ਨਾ ਜਾਣ ਦੇਣਾ। ਐਵੇਂ ਰੋਕੋ ਨਾ ਨਾ। ਹਾਂ, ਕੈਂਡੀਡੇਟ ਕਹਿ ਦੇਣਾ ਨਹੀਂ ਹੈ ਵੋਟ, ਬਿਲਕੁਲ ਨਾ ਜਾਣ ਦੇਣਾ।
ਰੋਕਿਆ ਜਾ ਰਿਹਾ ਸੀ, ਕੈਂਡੀਡੇਟ ਰੋਕਿਆ ਜਾ ਰਿਹਾ, ਮੈਨੂੰ ਰੋਕਿਆ ਗਿਆ ਸੀ, ਮੈਂ ਸਾਹਮਣੇ ਸਭ ਕਹਿ ਰਿਹਾ ਭਾਈ ਸਾਹਿਬ, ਮੇਰਾ ਲਓ ਇੰਟਰਵਿਊ। ਸਭ ਦੇ ਸਾਹਮਣੇ ਮੈਂ ਰੋਕਿਆ, ਜਿਹੜੇ ਥਾਣੇ ਲੈ ਕੇ ਚੱਲਦੇ ਆ ਤੁਸੀਂ ਗਿਆਰਾਂ ਵਜੇ ਤੋਂ ਬਾਅਦ ਵੋਟਾਂ
ਇਹਨੂੰ ਕਿਹਾ ਸਰ, ਤੁਸੀਂ ਕਿ ਚਾਰ ਥਾਣੇ ਬਿਠਾਣਾ ਤੁਹਾਨੂੰ ਜਾ ਕੇ।
ਗਿਆਰਾਂ ਵਜੇ ਤੋਂ ਬਾਅਦ ਇਹ ਵੋਟਾਂ ਰੁਕੀ ਨਹੀਂ ਵੀ ਜਿੱਤ ਲੋ ਕਿਸੇ ਆ
ਮਤਲਬ ਇਹ VOTING ਹੋ ਰਹੀ ਹੈ, ਕਿਆ ਹੋ ਰਿਹਾ ਹੈ?
ਹੈਗੀਆਂ ਨੇ।
ਹੁਣ ਇਹੀ ਕੰਮ ਚੱਲਣੇ ਆ, ਬਾਕੀ ਗਿਆ।
ਆਓ ਆਓ।
ਕੋਈ ਗੱਲ ਨਹੀਂ।
ਕੀ ਗੱਲ ਹੋ ਗਈ ਮੁਕੇਸ਼ ਜੀ, ਕੀ ਗੱਲ?
ਮੈਨੂੰ ਕਿਹਾ ਇਹਨਾਂ ਨੇ ਕਿ ਵੋਟਾਂ ਗਿਆਰਾਂ ਵਜੇ ਤੋਂ ਬਾਅਦ ਹੈਗੇ, ਤੁਸੀਂ ਘਰ ਘਰ ਚਲੇ ਜਾਓ, ਨਹੀਂ ਤਾਂ ਥਾਣੇ ਲੈ ਚੱਲਦੇ ਆ। ਥਾਣੇ ਲੈ ਚੱਲਦੇ, ਰੋਟੀ ਪਾਣੀ ਉੱਥੇ ਮਿਲੇ, ਉੱਥੇ ਅੱਗੇ ਬੈਠਣਾ ਉੱਥੇ।
ਨਹੀਂ, ਉਸ ਤੋਂ ਪਹਿਲਾਂ ਤਾਂ ਸੋਲਾਂ ਵੋਟਾਂ ਪੈ ਚੁੱਕੀਆਂ ਸੀਗੀਆਂ ਜੀ।
ਤੇ ਪੈ ਚੁੱਕੇ, ਕਹਿੰਦੇ ਵੋਟਾਂ 'ਚ ਹੈ ਹੀ ਨਹੀਂ ਹੈ। ਮੈਨੂੰ ਕਿਹਾ ਗਿਆ।
ਤੁਸੀਂ ਕੀ ਕਹਿਣਾ ਚਾਹੋਗੇ ਰਜਿੰਦਰ ਰਾਜਾ ਜੀ, ਇਹ ਜੋ
ਕੁਝ ਨਹੀਂ, ਮੈਂ ਤਾਂ ਅਜੇ ਐਂਟਰ ਕਰ ਮੈਂ ਤਾਂ ਅਜੇ ਐਂਟਰ ਕਰ ਰਿਹਾ, ਮੈਨੂੰ ਪਤਾ ਨਹੀਂ ਇਸ਼ੂ ਕੀ ਆ।
ਤੇ ਮੈਂ ਕਿਹਦੇ ਵੱਲੋਂ ਲੈ ਕੇ ਆਇਆ, ਮੈਂ ਕਿਹਾ ਕੀ ਸਿਸਟਮ ਹੈ?
ਕੈਂਡੀਡੇਟ ਨਾ ਕਰੇ ਫਿਰ ਨਾ ਜਾਣ। ਮੈਂ ਕੈਂਡੀਡੇਟ ਆਇਡੈਂਟੀਫਾਈ ਕਰੇ ਤਾਂ ਅੰਦਰ ਆਉਣ ਦੇਣਾ, ਨਹੀਂ ਤਾਂ ਨਾ ਆਉਣ ਦੇਣਾ। ਹਾਂ, ਮੈਂ ਤਾਂ
ਕਰਨੀ ਹਰਜ ਵੀ ਕਹਿ ਪਹਿਲਾਂ ਆਧਾਰ ਕਾਰਡ ਦੇ ਕੇ ਬਾਅਦ।
ਕਹਿੰਦੀ
ਹਾਂ, ਮੈਂਬਰ ਹੈ, ਮੈਂ ਕਿਹਾ
ਜਾਓ ਜਾਓ, ਪਾਓ ਵੋਟ, ਪਾਓ ਵੋਟ ਜੀ।
ਜਿਵੇਂ ਕਿ ਤੁਸੀਂ ਵੀਡੀਓ ਵੇਖੀ ਕਿ ਕੁਝ ਮੈਂਬਰ ਕਿਵੇਂ ਆਰੋਪ ਲਗਾ ਰਹੇ ਨੇ ਕਿ ਉਹਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਲੇਕਿਨ ਉਸ ਤੋਂ ਬਾਅਦ ਬੜੀ ਸ਼ਾਂਤਮਈ ਤਰੀਕੇ ਦੇ ਨਾਲ ਇਹ ਚੋਣ ਸੰਪੰਨ ਹੋਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਚੁਣਾਵ ਅਧਿਕਾਰੀ ਅਤੇ ਵਿਜੇਤਾ ਸੰਦੀਪ ਗੁਡਵਾਨੀ ਦਾ।
ਸਰ, ਟੋਟਲ ਵੋਟ ਇੱਕ ਸੌ ਤਿਰਾਨਵੇਂ, ਪੋਲ ਹੋਈਆਂ ਇੱਕ ਸੌ ਪਚਾਸੀ ਤੇ ਇੱਕ ਵੋਟ ਪਈ ਆ ਪਵਨ ਕੁਮਾਰ ਪਿੰਕਾ ਜੀ ਨੂੰ। ਸੰਦੀਪ ਗੁਡਵਾਨੀ ਜੀ ਨੂੰ ਪਈਆਂ ਪਚਾਨਵੇਂ ਵੋਟਾਂ, ਸੁਮਿਤ ਸੁਮਿਤ ਮਹਿਤਾ ਜੀ ਨੂੰ ਪਈਆਂ ਨੜਿੰਨਵੇਂ ਵੋਟ ਔਰ ਸੰਦੀਪ ਗੁਡਵਾਨੀ ਜੀ ਛੇ ਵੋਟਾਂ ਤੋਂ ਵਿਨ ਡਿਕਲੇਅਰ ਕੀਤੇ।
ਤੇ ਸਰ, ਚੁਣਾਵ ਜਿਹੜਾ ਹੋਇਆ ਕਿਹੜੇ ਸੰਨ ਦਾ ਹੋਇਆ?
ਤੇ ਪੱਚੀ ਛੱਬੀ।
ਪੱਚੀ ਛੱਬੀ ਦਾ ਹੋਇਆ ਜਿਹੜਾ। ਠੀਕ ਹੈ। ਸਰ, ਆਪਣੇ ਚੁਣਾਵ ਅਧਿਕਾਰੀ ਕੌਣ ਕੌਣ ਸੀ ਤੁਹਾਡੇ?
ਮੈਂ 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 ਪ੍ਰੈਜ਼ਾਈਡਿੰਗ ਆਫੀਸਰ ਤੇ ਡਿਪਟੀ ਪ੍ਰੈਜ਼ਾਈਡਿੰਗ ਬਾਂਸਲ।
ਹਾਂਜੀ। ਕੀ ਸਰ ਕੀ ਸਰ ਆਪਣੇ ਕੋਲ? ਜੋਗਿੰਦਰ ਬਾਂਸਲ ਜੀ।
ਤੇ ਡਿਪਟੀ ਪ੍ਰੈਜ਼ਾਈਡਿੰਗ ਆਫੀਸਰ ਸੀ ਮੇਰੇ ਨਾਲ ਸੰਜੀਵ ਸੋਨੀ ਜੀ ਤੇ ਇੱਕ ਅਮਿਤ ਖੁਰਾਨਾ।
ਠੀਕ ਹੈ। Thank you.
ਬਾਕੀ ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਰੋਟਰੀ ਮੈਂਬਰਸ ਦਾ ਬਹੁਤ ਬਹੁਤ ਧੰਨਵਾਦੀ ਹਾਂ, ਬਹੁਤ ਬਹੁਤ ਵਧੀਆ ਤਰੀਕੇ ਨਾਲ।
ਕੀ ਕਹਿਣਾ ਚਾਹੁੰਦੇ ਮੁਖੀ ਸਾਹਿਬ?
ਕਹਿਣਾ ਮੈਂ ਆਪਣੇ ਸਾਰੇ ਦੋਸਤਾਂ ਦਾ ਆਪਣੇ ਸਾਰੇ ਦੋਸਤਾਂ ਦਾ, ਸਾਰੇ ਭਰਾਵਾਂ ਦਾ, ਰੋਟੇਰੀਅਨ ਸਭ ਦਾ ਧੰਨਵਾਦ ਕਰਦਾ। ਮੈਨੂੰ ਇੱਕ ਸੌ ਕਿੰਨੀਆਂ ਵੋਟਾਂ ਜਿੰਨੀਆਂ, ਮੈਨੂੰ ਇੱਕ ਸੌ ਤਿਰਾਨਵੇਂ ਵੋਟਾਂ ਪਈਆਂ। ਸਾਰੇ ਭਰਾ ਮੇਰੇ ਨੇ, ਜੇ ਵੀ ਹੈ ਤੁਹਾਡੇ ਸਾਹਮਣੇ ਹੈ, ਸਾਰੇ ਭਰਾਵਾਂ ਦਾ ਜਿਹੜਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਹੈ। ਇੱਕ ਸੌ ਤਿਰਾਨਵੇਂ ਬੰਦਿਆਂ ਨੇ ਮੇਰਾ ਸਾਥ ਦਿੱਤਾ ਹੈ ਤੇ ਅਸੀਂ ਅੱਗੇ ਰਲ ਕੇ ਜਾਵਾਂਗੇ, ਇਸ ਕਲੱਬ ਨੂੰ ਹੋਰ ਅੱਗੇ।
ਕਿਹੜੇ ਅਹਿਮ ਮੁੱਦੇ ਹੋਣਗੇ ਜਿਹੜੇ ਕਲੱਬ ਦੀ ਬਿਹਤਰੀ ਲਈ ਤੁਸੀਂ ਕਰਨਾ ਚਾਹੋਗੇ?
ਜੋ ਸਭ ਨੂੰ ਲੈ ਕੇ ਚੱਲਾਂਗੇ, ਜੋ ਜਿਸ ਤਰ੍ਹਾਂ ਸਾਡੇ ਸੀਨੀਅਰ ਸਾਨੂੰ ਗਾਈਡ ਕਰਨਗੇ, ਜੋ ਸਮਾਜਿਕ ਹੋਣਗੇ, ਜੋ ਜਿੱਦਾਂ ਹੋਏਗਾ ਸ਼ਹਿਰ ਦਾ ਸ਼ਹਿਰ ਦਾ ਕਲੱਬ ਦੀ ਉਹਨੂੰ ਤਰੱਕੀ ਦੇ ਲੈ ਕੇ ਜਾਵਾਂਗੇ।
ਨਹੀਂ, ਤੁਹਾਡਾ ਮੁਖੀ ਸਾਹਿਬ ਕਿਵੇਂ ਮਨ ਬਣਿਆ ਵੀ ਮੈਂ ਰੋਟਰੀ ਕਲੱਬ ਦਾ ਪ੍ਰਧਾਨ ਬਣਾ ਤੇ ਸੇਵਾ ਕਰਾਂ?
ਨਹੀਂ ਖੈਰ ਚਲੋ, ਮਨ ਤਾਂ ਯਾਰਾਂ ਦੋਸਤਾਂ ਨਾਲ ਹੁੰਦਾ ਹੈਗਾ, ਤੇ ਜਿਨ੍ਹਾਂ ਨੇ ਮੈਨੂੰ ਉਹਨਾਂ ਨੇ ਕਿਹਾ ਵੀ ਤੁਹਾਨੂੰ ਅੱਗੇ ਵਧੋ ਤੇ ਸਮਾਜ ਦੀ ਸੇਵਾ ਕਰਨ ਵਾਸਤੇ।
ਇਹ ਜੀ ਦੋ ਦਿਨ ਪਹਿਲੇ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਵੀ ਜੁਆਇਨਿੰਗ ਕਰੀ ਹੈ, ਉਸ ਤੋਂ ਬਾਅਦ ਪਟਾਕਾ ਵਜਾਤਾ। ਇਹ ਮਤਲਬ ਕਿ ਪਹਿਲੇ ਪਲੈਨਿੰਗ ਸੀਗੀ ਜਾਂ ਇਹ ਬਾਅਦ ਵਿਚਾਰ ਬਣਿਆ?
ਨਹੀਂ, ਕੋਈ ਪਲੈਨਿੰਗ ਸੀਗੀ। ਅਸੀਂ ਸ਼ਹਿਰ ਦਾ ਵਿਕਾਸ ਦੇਖ ਰਹੇ ਹਾਂ। ਅਸੀਂ ਮੈਡਮ ਨੀਨਾ ਮਿੱਤਲ ਜੀ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ, ਜਿਸ ਜਿਸ ਤਰ੍ਹਾਂ ਸਾਡਾ ਸ਼ਹਿਰ ਅੱਗੇ ਜਾ ਰਿਹਾ, ਤਰੱਕੀ ਕਰ ਰਿਹਾ, ਤੁਸੀਂ ਦੇਖ ਹੀ ਰਹੇ ਹੋ ਬਈ ਜਿਵੇਂ ਗਲੀ ਗਲੀ ਦੇ ਵਿੱਚ ਟਾਈਲਾਂ ਲੱਗਦੀਆਂ, ਗਲੀ ਗਲੀ ਦੇ ਵਿੱਚ ਸ਼ਹਿਰ ਦਾ ਵਿਕਾਸ ਹੋ ਰਿਹਾ, ਤੇ ਜਿਵੇਂ ਸਾਰਾ ਸ਼ਹਿਰ ਹੀ ਦੇਖ ਰਿਹਾ ਹੈ। ਇਹਦੇ ਵਿੱਚ ਤਾਂ ਖੈਰ ਮੈਨੂੰ ਜ਼ਿਆਦਾ ਕਹਿਣ ਦੀ ਲੋੜ ਵੀ ਨਹੀਂ।
ਲੋਕਾਂ ਦੀ ਸਰਕਾਰ ਹੈ ਇਹ।
ਤੇ ਹਰ ਆਦਮੀ ਦੀ ਸਰਕਾਰ ਹੈ, ਹਰ ਆਦਮੀ ਦੀ ਸਰਕਾਰ ਹੈ, ਕੱਲੀ ਜਿਵੇਂ ਕਹਿੰਦੇ ਨਾ ਸਭ ਨੂੰ ਸਾਰੇ ਦੋਸਤਾਂ ਦੀ, ਇੱਕ ਇੱਕ ਬੰਦੇ ਦੀ ਸਰਕਾਰ ਹੈ ਰਾਜਪੁਰ ਦੀ।
ਪ੍ਰਧਾਨ ਜੀ, ਸਮਾਜਿਕ ਸੰਸਥਾ ਦੇ ਵਿੱਚ ਜਿਹੜੀ ਚੁਣਾਵ ਪ੍ਰਣਾ- ਪ੍ਰਣਾਲੀ ਕੰਮ ਕਰਨ ਲੱਗੀ ਹੈ, ਤੁਸੀਂ ਕੀ ਤੁਹਾਡਾ ਕੀ ਕਹਿੰਦਾ ਵੀ ਇਹ ਅਹ, ਆਪਣੇ ਸਰਬਸੰਮਤੀ ਨਾਲ ਹੋਣਾ ਚਾਹੀਦਾ ਸੀ ਜਾਂ ਵੋਟਾਂ ਨਾਲ ਹੋ ਰਿਹਾ ਜ਼ਿਆਦਾ ਅੱਛਾ?
ਸਾਡੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਗਈ, ਸਾਡੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਗਈ, ਬਾਕੀ ਕੁਛ ਜਿਸ ਤਰ੍ਹਾਂ ਵੀ ਸ਼ਰਾਰਤੀ ਸ਼ਰਾਰਤੀ ਬੰਦੇ ਹੁੰਦੇ ਆ ਹਰ ਜਗ੍ਹਾ ਤੇ, ਉਹਨਾਂ ਕਰਕੇ ਕਰਨਾ ਪੈਂਦਾ।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।